ਸਿਰ 'ਚ ਇਹਦੇ ਕੀੜੇ ਪਏ ਸੀ, ਐਡਾ ਵੱਡਾ ਹੋਲ ਸੀ ਇਹਦੇ ਸਿਰ ਦੇ ਵਿੱਚ, ਐਡੇ ਐਡੀਆਂ ਖੁੱਡਾਂ ਕੱਢੀਆਂ ਹੋਈਆਂ ਸੀ ਸਿਰ ਦੇ ਵਿੱਚ ਕੀੜਿਆਂ ਨੇ। 9 ਸਾਲਾਂ ਬਾਅਦ ਪਿਓ ਨੂੰ ਪੁੱਤ ਮਿਲ ਰਿਹਾ।
ਮੰਨ ਕੇ ਚੱਲੋ ਜੀ।
ਹੁਣ ਅਗਲਾ ਜੀਵਨ ਹੈ ਜਿਹੜਾ ਸੋਨੀ ਦਾ, ਉਹ ਆਪਣੇ ਮਾਂ-ਬਾਪ ਦੇ ਕੋਲੇ ਖੁਸ਼ੀਆਂ ਵਾਲਾ, ਤੰਦਰੁਸਤੀ ਵਾਲਾ, ਮਾਣ ਸਤਿਕਾਰ ਭਰਿਆ ਹੋਵੇ। ਬਸ ਇਹਦੇ ਲਈ ਅਸੀਂ ਕਾਮਨਾ ਕਰਦੇ ਹਾਂ, ਤੁਸੀਂ ਵੀ ਅਰਦਾਸ ਕਰਿਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸੋਨੂ ਹਲਵਾਈ ਤੇ ਸ਼ਿੰਦਾ ਹਲਵਾਈ ਇਹਦੇ ਫਾਦਰ ਦਾ ਨਾਂ, ਤੇ ਸੋਨੂ ਹਲਵਾਈ ਪੇਸ਼ੇ ਤੋਂ ਹਲਵਾਈ ਦਾ ਕੰਮ ਕਰਦਾ ਸੀ, ਬੜਾ ਵਧੀਆ ਹਲਵਾਈ ਸੀ। ਇਹਦਾ ਫਾਦਰ ਵੀ ਹਲਵਾਈ ਆ ਤੇ ਇਹ ਵੀ ਹਲਵਾਈ ਆ। ਤੇ ਇਹ ਵੀਰ ਸਾਨੂੰ ਲੁਧਿਆਣੇ ਤੋਂ ਰੱਖ ਬਾਗ ਦੇ ਕੋਲੋਂ, ਜਦੋਂ ਆਪਾਂ ਦੁਰਗਾ ਮਾਤਾ ਮੰਦਿਰ ਤੋਂ ਅੱਗੇ ਸਤਲੁਜ ਕਲੱਬ ਵੱਲ ਨੂੰ ਜਾਂਦੇ ਆ, ਉੱਥੇ ਸੜਕ ਦੇ ਉੱਤੇ ਪਿਆ ਮਿਲਿਆ ਸੀ, ਸਤਲੁਜ ਕਲੱਬ ਦੇ ਬਿਲਕੁਲ ਮੂਹਰੇ। ਸਿਰ 'ਚ ਇਹਦੇ ਕੀੜੇ ਪਏ ਸੀ, ਐਡਾ ਵੱਡਾ ਹੋਲ ਸੀ ਇਹਦੇ ਸਿਰ ਦੇ ਵਿੱਚ ਵੀ, ਐਡੇ ਐਡੀਆਂ ਖੁੱਡਾਂ ਕੱਢੀਆਂ ਹੋਈਆਂ ਸੀ ਸਿਰ ਦੇ ਵਿੱਚ ਕੀੜਿਆਂ ਨੇ। ਸੰਦੀਪ ਸਿੰਘ ਨੇ ਵੀਰੇ ਨੇ ਸਾਨੂੰ ਦੱਸਿਆ ਸੀ, ਵੀਡੀਓ ਬਣਾ ਕੇ ਭੇਜੀ, ਅਸੀਂ ਤੁਰੰਤ ਹੀ ਵੀਰ ਨੂੰ ਉੱਥੋਂ ਲੈ ਕੇ ਆਏ ਜਾ ਕੇ, ਤੇ ਵੀਰ ਦਾ ਘਰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ। ਫਿਰ ਉਸ ਤੋਂ ਬਾਅਦ ਸਾਡੇ ਟੀਮ ਦੇ ਮੈਂਬਰ ਮੰਗਟ ਸਾਹਿਬ ਆ, ਉਹਨਾਂ ਦੀ ਡਿਊਟੀ ਲੱਗੀ ਖੰਨੇ ਤੋਂ, ਇਹ ਖੰਨੇ ਦਾ ਐਡਰੈਸ ਦੱਸਦਾ ਸੀ ਵਾਰ-ਵਾਰ। ਤੇ ਅੱਜ ਮੰਗਟ ਸਾਹਿਬ, ਸਤਿ ਸ਼੍ਰੀ ਅਕਾਲ ਜੀ ਮੰਗਟ ਸਾਹਿਬ, ਕੀ ਹਾਲ ਨੇ? ਠੀਕ ਠਾਕ ਹੋ? ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਤੁਹਾਡਾ ਕੀ ਨਾਂ ਜੀ?
ਛਿੰਦਾ।
ਸ਼ਿੰਦਾ। ਤੁਸੀਂ ਇਹਦੇ ਫਾਦਰ ਸਾਹਿਬ ਹੋ ਹਨਾ? ਤੇ ਇਹ ਬਾਈ ਸ਼ਿੰਦਾ ਹਲਵਾਈ ਆ, ਤੇ ਇਹ ਵੀ ਪੇਸ਼ੇ ਤੋਂ ਹਲਵਾਈ, ਦੋਨੋਂ ਪਿਓ ਪੁੱਤ ਹਲਵਾਈ ਦੇ ਕੰਮ ਕਰਦੇ ਸੀ। ਮੀਟ ਮਾਰਕੀਟ ਖੰਨੇ ਰਹਿੰਦੇ ਸੀਗੇ, ਉੱਥੇ ਹੀ ਕੰਮ ਸੀ ਇਹਨਾਂ ਦਾ। ਤੇ ਅੱਜ ਤੁਸੀਂ ਲੈਣ ਆਏ ਜੀ, ਧੰਨਵਾਦ ਤੁਹਾਡਾ। ਤੁਸੀਂ ਇੰਨੇ ਟਾਈਮ ਤੋਂ ਕਾਹਤੋਂ ਨਹੀਂ ਆਏ ਜੀ, ਕੀ ਦਿੱਕਤ ਸੀ?
ਪਤਾ ਨਹੀਂ ਸੀ ਇਹਦੇ ਬਾਰੇ, ਇਹ ਤਾਂ ਆਪਣੇ ਕੋਲੋਂ 5-6 ਸਾਲ, 7-8 ਸਾਲ ਤੋਂ ਹੀ ਲਾਪਤਾ ਹੈ।
ਅੱਛਾ ਜੀ। ਨਹੀਂ, ਉਦੋਂ ਜਦੋਂ ਇਹ ਮਿਲਿਆ ਸੀ ਸਾਨੂੰ, ਉਦੋਂ ਉਹਨਾਂ ਦੇ ਨਾਲ ਸਾਡੀ ਗੱਲ ਹੋਈ ਸੀ, ਇਹਦੇ ਨਾਨਕਿਆਂ ਨਾਲ ਘਣਗਸ ਪਿੰਡ ਵੀ ਅਸੀਂ ਬੰਦਾ ਭੇਜਿਆ ਸੀ।
ਇਹ ਉੱਥੇ ਰਹਿੰਦਾ ਸੀ, ਸਾਨੂੰ ਦੱਸਿਆ ਵੀ ਹੈ ਨਹੀਂ ਆਪਣੇ ਨਾਲ। ਜਿਹੜੀ ਅੱਜ ਮੰਗਲ ਜੀ ਨੇ ਗੱਲ ਆਪਾਂ ਨੂੰ ਸ਼ੇਅਰ ਕੀਤੀ ਆ ਇਹਨਾਂ ਨੇ।
ਤੁਹਾਨੂੰ ਪਤਾ ਹੀ ਨਹੀਂ ਸੀਗਾ?
ਨਹੀਂ
ਅੱਛਾ।
ਨਹੀਂ, ਅੱਜ ਇਹਨਾਂ ਦੇ ਥਰੂ ਸਾਨੂੰ ਪਤਾ ਲੱਗਿਆ ਜੀ।
ਅੱਛਾ ਜੀ।
ਜਦੋਂ ਮੰਗਲ ਜੀ ਆਪਣੇ ਕੋਲ ਗਏ, ਜੇ ਦੱਸਿਆ ਆਪਾਂ ਜਦੀ ਤੁਰੰਤ ਨਾਲ ਆ ਗਏ ਜੀ।
ਇਹਦਾ ਮਾਮਾ ਵਿਨੋਦ ਆ, ਉਹਦੇ ਨਾਲ ਵੀ ਗੱਲ ਹੋਈ ਸੀ ਨਾ ਸਾਡੀ ਉਦੋਂ, ਉਹਨੇ ਵੀ ਮਨਾ ਕਰਤਾ।
ਨਹੀਂ ਜੀ, ਸਾਨੂੰ ਉਹਨਾਂ ਨੇ ਦੱਸਿਆ ਨਹੀਂ ਆਪਣੀ।
ਇਦਾਂ ਕਿਵੇਂ ਹੋ ਗਿਆ ਜੀ? 4-5 ਮਹੀਨੇ ਹੋ ਗਏ ਗੱਲ ਹੋਈ ਨੂੰ, ਉਹਨਾਂ ਨੇ ਤੁਹਾਡੇ ਨਾਲ ਜ਼ਿਕਰ ਹੀ ਨਹੀਂ ਕੀਤਾ ਵੀ ਤੁਹਾਡਾ ਪੁੱਤ ਲੱਭ ਗਿਆ ਜਾਂ ਉਹਦੇ ਕੀੜੇ ਪਏ ਆ ਸਿਰ 'ਚ ਜਾਂ ਕੁਛ ਹੋਰ?
ਨਹੀਂ, ਨਹੀਂ ਕੀਤਾ ਜੀ, ਨਹੀਂ। ਨਹੀਂ ਕੀਤਾ ਜੀ।
ਇਹਨਾਂ ਨੂੰ ਕੁਝ ਨਹੀਂ ਸੀ ਪਤਾ। ਮੈਂ ਅੱਜ ਵੀ ਜਾ ਕੇ ਮੁਹੱਲੇ 'ਚ ਪਤਾ ਕਰਿਆ ਤੇ ਮੁਹੱਲੇ ਵਾਲਿਆਂ ਨੇ ਦੇਖਿਆ, ਇਹ ਮਾੜਾ ਮੋਟਾ ਪਹਿਚਾਣਿਆ।
ਹੂੰ।
ਉਹ ਕਹਿੰਦੇ ਵੀ ਇਹਨੂੰ ਤਾਂ ਅਸੀਂ ਜਾਣਦੇ ਨਹੀਂ, ਵੀ ਉਹਦੇ ਪਿਤਾ ਨੂੰ ਜ਼ਰੂਰ ਜਾਣਦੇ ਹਾਂ। ਤੇ ਇਹਨਾਂ ਦਾ ਨਾਂ ਲੈ ਕੇ ਫਿਰ ਇਹਨਾਂ ਨੂੰ ਮਿਲਾਇਆ ਮੈਨੂੰ।
ਇਹ ਨਾਨਕੀ ਰਹਿੰਦਾ ਸੀ?
ਇਹ ਪਹਿਲਾਂ ਨਾ ਨਾਨਕੇ ਰਹਿੰਦਾ ਸੀ, ਉਸ ਤੋਂ ਬਾਅਦ ਇਹ ਨਾ ਜਦੋਂ ਇਹਦੇ ਨਾਨਾ ਜੀ ਪੂਰੇ ਹੁੰਦੇ ਤੇ ਜਦ ਇਹਨੂੰ ਇਹ ਪੜ੍ਹਦਾ ਸੀ ਪਹਿਲਾਂ, ਇਹ ਫਿਰ ਸਕੂਲ ਗਿਆ ਜਾਂ ਨਹੀਂ, ਫਿਰ ਇਹ ਲਾਲਾ ਸਾਹਿਬ ਗੁਰਦੁਆਰੇ 'ਚ ਰਹਿਣ ਲੱਗ ਗਿਆ ਜੀ।
ਹੂੰ। ਹੂੰ।
ਇਹਨੂੰ ਵਧੀਆ ਸਰੋਪਾ ਉੱਥੋਂ ਬਸ ਮਿਲੇ ਹੋਏ ਸੀਗੇ, ਉੱਥੇ ਦਾ ਸਾਨੂੰ ਵੀ ਵਧੀਆ ਲੱਗਦਾ ਸੀਗਾ। ਫਿਰ ਉਸ ਤੋਂ ਬਾਅਦ ਇਹ ਰੱਬ ਜਾਣੇ ਨਸ਼ਾ ਕਰਦਾ ਸੀ, ਸਾਨੂੰ ਇਹ ਵੀ ਪਤਾ ਨਹੀਂ ਹੈ ਜੀ, ਦੇਖਿਆ ਹੀ ਨਹੀਂ ਹੈਗਾ। ਫਿਰ ਅਸੀਂ ਕਈ ਵਾਰੀ ਉੱਥੋਂ ਹੀ ਲੈ ਕੇ ਵੀ ਆਏ ਹਾਂ, ਫਿਰ ਸਾਡੇ ਕੋਲ ਰਿਹਾ ਵੀ ਹੈ ਨਹੀਂ ਗਾ ਜੀ।
ਪਰ ਹੁਣ ਤਾਂ ਸ਼ਿੰਦੇ ਬਾਈ ਜਦੋਂ ਸਾਨੂੰ ਮਿਲਿਆ, ਤੁਸੀਂ ਸ਼ਾਇਦ ਵੀਡੀਓ ਦਿਖਾਈ ਹੋ ਤੁਹਾਨੂੰ ਮੁੰਡਿਆਂ ਨੇ, ਆਹ
ਨਹੀਂ, ਹਾਂਜੀ ਹਾਂਜੀ।
ਮੈਂ ਤਾਂ
ਸਿਰ ਦੇ ਵਿੱਚ ਐਡਾ ਵੱਡਾ ਹੋਲ ਸੀ, ਕੀੜੇ ਹੀ ਕੀੜੇ ਸਿਰ 'ਚ, ਅੰਦਰ ਖੋਪੜੀ ਤੱਕ ਨਜ਼ਰ ਆ ਰਹੀ ਸੀ ਵਿੱਚੋਂ, ਥੱਲਿਓਂ ਹੱਡੀ ਜਿਹੜੀ ਚਿੱਟੇ ਰੰਗ ਦੀ ਹੁੰਦੀ।
ਹਾਂਜੀ। ਨਹੀਂ ਦੇਖੀ ਨਹੀਂ।
ਇੰਨੀ ਮਾੜੀ ਹਾਲਤ ਦੇ ਵਿੱਚ ਸਾਨੂੰ ਮਿਲਿਆ। ਸਾਨੂੰ 27 ਸਤੰਬਰ ਨੂੰ ਮਿਲਿਆ ਬਾਈ 2024 ਚ ਬਾਈ। ਅੱਜ 4 ਮਹੀਨੇ ਤੇ 8 ਦਿਨ ਹੋ ਗਏ ਇਹਨੂੰ ਸਾਡੇ ਕੋਲ ਆਏ ਨੂੰ। ਹੁਣ ਠੀਕ ਵੀ ਹੋ ਗਿਆ, ਪਰ ਹੁਣ ਮਤਲਬ ਕੋਈ ਮਿਲਣ ਨਹੀਂ ਆ ਰਿਹਾ, ਕੋਈ ਦੇਖਣ ਨਹੀਂ ਆ ਰਿਹਾ, ਕੋਈ ਪੁੱਛਣ ਨਹੀਂ ਆ ਰਿਹਾ। ਹੁਣ ਵਿਚਾਰਾ ਮਤਲਬ ਉਹ ਵੀ ਝਾਕੀ ਜਾਂਦਾ ਰਹਿੰਦਾ ਬੈਠਾ ਵੀ ਦੂਜੇ ਕਿਸੇ ਨੂੰ ਕੋਈ ਹੋਰ ਮਿਲਣ ਆਉਂਦਾ, ਉਦੋਂ ਫਿਰ ਇਹਨਾਂ ਦੇ ਮਨ ਤੇ ਵੀ ਜਾਂਦੀ ਵੀ ਸਾਨੂੰ ਕੋਈ ਮਿਲਣ ਹੀ ਨਹੀਂ ਆਉਂਦਾ। ਇਹ ਤਾਂ ਰਮਨ ਇਹਦਾ ਵੀਰ ਦਾ ਅਸੀਂ ਧੰਨਵਾਦ ਕਰਦੇ ਹਾਂ ਮੰਗੜ ਦਾ। ਫਿਰ ਜਦੋਂ ਅਸੀਂ ਇਹਨੂੰ ਪਾਸ ਕੀਤੀ ਵੀ ਯਾਰ ਖੰਨੇ ਦਾ ਐਡਰੈਸ ਦੱਸਦਾ ਬੰਦਾ,
ਮੈਂ ਬਹੁਤ ਆਪਣੇ ਦਿਲੋਂ ਧੰਨਵਾਦ ਕਰਦਾ ਹਾਂ।
ਹਾਂ, ਫਿਰ ਇਹਨੇ ਉਪਰਾਲਾ ਕੀਤਾ ਜਿਹੜਾ ਤੁਹਾਨੂੰ ਲੈ ਕੇ ਆਏ ਨੇ, ਸ਼ੁਕਰੀਆ ਤੁਹਾਡਾ। ਦੇਖੋ ਹੁਣ ਤੁਸੀਂ ਲੈ ਕੇ ਵੀ ਜਾਣਾ।
ਜਿਹੜਾ ਐਡਰੈਸ ਇਹ ਦੱਸ ਰਹੇ ਆ, ਐਡਰੈਸ ਉਹ ਵੀ ਨਹੀਂ ਹੈਗਾ ਜੀ।
ਅੱਛਾ
ਐਡਰੈਸ ਇਹਨਾਂ ਦਾ ਕਰਤਾਰ ਨਗਰ ਆ, ਉਹ ਬਾਪੂ ਮਦਨ ਵਾਲਾ।
ਨਹੀਂ, ਪਹਿਲਾਂ ਜੀ, ਹਾਂਜੀ ਹਾਂਜੀ,
ਅੱਛਾ, ਬਾਪੂ ਮਦਨ ਹੋਣਾ ਵਾਲਾ
ਹਾਂਜੀ
ਪਹਿਲਾਂ ਇਹ ਅਸੀਂ ਨਾ ਉੱਥੇ ਸਾਡਾ ਪੁਰਾਣਾ ਘਰ ਹੁੰਦਾ ਸੀ।
ਆ, ਪੁਰਾਣਾ ਐਡਰੈਸ ਉੱਥੋਂ ਦਾ ਹੋਊ ਨਾ ਫਿਰ।
ਹਾਂਜੀ।
ਹਾਂਜੀ, ਐਡਰੈਸ ਜਿਹੜਾ ਹੈਗਾ ਪੁਰਾਣਾ ਸਾਡਾ ਉੱਥੇ ਦਾ ਹੀ ਸੀ।
ਇਹਨੂੰ ਤਾਂ ਪੁਰਾਣਾ ਹੀ ਚੇਤੇ ਸੀ ਨਾ।
ਹਾਂ।
ਤੇ ਇਹਨੂੰ ਮਤਲਬ ਹੁਣ ਵੀ 90 ਪੈਸੇ ਠੀਕ ਆ ਜੀ, 10 ਪੈਸੇ ਨਹੀਂ ਠੀਕ ਇਹ। ਹੁਣ ਇਹਦੀ ਥੋੜੀ ਤੁਹਾਨੂੰ ਨਿਗਰਾਨੀ ਰੱਖਣੀ ਪੈਣੀ ਹੈ, ਦਵਾਈ ਦਵੂਈ ਪ੍ਰੋਪਰ ਇਹਨੂੰ ਟਾਈਮ ਟੂ ਟਾਈਮ ਦਿਓ।
ਅੱਛਾ ਜੀ।
ਅਸੀਂ ਦਵਾਈ ਦੇ ਕੇ ਭੇਜਾਂਗੇ ਇੱਕ ਮਹੀਨੇ ਦੀ।
ਅੱਛਾ ਜੀ। ਅੱਛਾ ਜੀ।
ਹਰ ਮਹੀਨੇ ਇੱਥੋਂ ਦਵਾਈ ਲੈਣ ਆਉਣਾ ਪਿਆ ਕਰੂ, ਇਹਨੂੰ ਨਾਲ ਲੈ ਕੇ ਆਉਣਾ ਪਿਆ ਕਰੂ।
ਠੀਕ ਹੈ, ਲੈ ਆਇਆ ਕਰਾਂਗੇ।
ਦੇਖੋ ਜੇ ਤਾਂ ਤੁਹਾਡਾ ਖੂਨ ਆ ਸ਼ਿੰਦੇ ਬਾਈ, ਮੈਨੂੰ ਦੱਸਣ ਦੀ ਲੋੜ ਨਹੀਂ ਵੀ ਤੁਹਾਨੂੰ ਤੁਹਾਡੇ ਲਈ ਕੀ ਮਾਇਨੇ ਰੱਖਦਾ ਇਹ, ਹਨਾ। ਪਰ ਇੱਕ ਪੁੱਤ ਦੇ ਸਿਰ 'ਚ ਕੀੜੇ ਪੈ ਜਾਣ, ਇਸ ਤੋਂ ਵੱਧ ਮਾੜੀ ਤੇ ਦੁੱਖ ਦੀ ਗੱਲ ਹੋਰ ਹੋ ਵੀ ਨਹੀਂ ਸਕਦੀ ਕੋਈ, ਇਸ ਤੋਂ ਵੱਧ ਮਾੜੀ, ਹਨਾ। ਹੁਣ ਤਾਂ ਮਹਾਰਾਜ ਨੇ ਕੋਈ ਤੁਹਾਡਾ ਦਿੱਤਾ ਲਿਆ ਮੂਹਰੇ ਆ ਗਿਆ, ਜਿਹੜਾ ਇਹ ਬਚ ਗਿਆ। ਜਿਹੜਾ ਉੱਥੋਂ ਵੀਰ ਆ, ਸੰਦੀਪ ਨਾਂ ਦਾ ਇੱਕ ਵੀਰ ਸੀ, ਉਹਨੇ ਸਾਨੂੰ ਵੀਡੀਓ ਬਣਾ ਕੇ ਭੇਜੀ। ਉਹਨੇ ਦੱਸਿਆ ਵੀ ਇੱਥੇ ਇੱਕ ਬੰਦਾ ਪਿਆ, ਉਹਦੇ ਸਿਰ 'ਚ ਕੀੜੇ ਪਏ ਆ। ਨਹੀਂ ਤਾਂ ਉਹਨੂੰ ਸਾਨੂੰ ਵੀ ਨਹੀਂ ਪਤਾ ਲੱਗਣਾ ਨਹੀਂ ਉੱਥੇ ਪਿਆ ਹੀ ਪੂਰਾ ਹੋ ਜਾਂਦਾ, ਹਨਾ। ਪਰ
ਇਹ ਤਾਂ ਹੀ ਪਤਾ ਨਹੀਂ, ਬਸ ਮਾਲਕ, ਅਸੀਂ ਕੱਲ੍ਹ ਸੱਤੀਆਂ ਤੇ ਲੰਗਰ ਕਰਕੇ ਆਏ ਹਾਂ ਜੀ ਆਪਣੇ ਵੱਲੋਂ ਕੇ ਆਇਆ।
ਕਿੰਨੇ ਬੱਚੇ ਆ ਤੁਹਾਡੇ?
ਸਾਨੂੰ ਇਹ ਦੋ ਬੇਟੇ ਨੇ ਜੀ, ਤਿੰਨ ਕੁੜੀਆਂ ਨੇ।
ਦੂਜਾ ਇਹ ਤੋਂ ਵੱਡਾ ਹੈ ਛੋਟਾ?
ਵੱਡਾ ਹੈ।
ਉਹ ਕੀ ਕਰਦਾ? ਉਹ ਵੀ ਹਲਵਾਈ ਆ?
ਨਹੀਂ, ਵਿੱਚ ਹਲਵਾਈ ਦਾ ਕੰਮ ਜਾਣਦਾ ਹੁਣ, ਉੱਥੇ ਗੋਬਿੰਦਗੜ੍ਹ ਲੱਗਿਆ ਹੋਇਆ ਜੀ, ਉੱਥੇ ਮੈਂ ਕੰਪਨੀ ਖੁੱਲ੍ਹ ਰਹੀ ਆ ਉਹ।
ਵਿਆਹ ਹੋਇਆ?
ਹਾਂਜੀ।
ਬੱਚੇ ਹੈਗੇ ਆ?
ਨਹੀਂ, ਅਜੇ ਬੇਟਾ ਨਹੀਂ ਹੈਗਾ, ਬੱਚਾ ਨਹੀਂ ਹੈਗਾ ਕੋਈ।
ਪੁੱਤ ਬੇਟੀ ਹੈਗੀ ਆ?
ਨਹੀਂ, ਕੋਈ ਬੱਚਾ ਨਹੀਂ ਹੈਗਾ।
ਅੱਛਾ, ਬੱਚਾ ਨਹੀਂ। ਇਹਦਾ ਵਿਆਹ ਹੋਇਆ ਸੀ ਪਹਿਲਾਂ ਕਿ ਨਹੀਂ?
ਨਹੀਂ ਤਾਂ ਬੱਚਾ ਤਾਂ ਹੈਗਾ ਹੀ, ਮੈਂ ਤੈਨੂੰ ਹੁਣ ਇੰਨਾ ਬੜਾ ਦੇਖ ਰਿਹਾ ਅਸਲ ਵਿੱਚ ਕੁਛ ਵੀ ਇੰਨੀ ਉਮਰ ਹੈ ਨਹੀਂ।
ਇਹ ਤਾਂ ਉਮਰ ਇਹ ਕਹਿੰਦੇ 18-19 ਸਾਲ।
ਅੱਛਾ, ਇੰਨਾ ਛੋਟਾ ਹੀ ਆ ਇਹ।
ਹਾਂਜੀ।
ਸੋਨੀ ਕਿਵੇਂ ਆ ਫਿਰ? ਪੈਰੀਂ ਹੱਥ ਲਾ ਪਾਪਾ ਦੇ। ਚੱਲ ਪਹਿਲਾਂ ਤਾਂ ਜੱਫੀ ਪਾ ਕੇ ਮਿਲਿਆ ਪਾਪਾ ਨੂੰ, ਜੱਫੀ ਪਾ ਕਿ ਪਾਪਾ ਗਲਤੀ ਹੋ ਗਈ, ਸੌਰੀ, ਮੈਂ ਹੁਣ ਨਹੀਂ ਘਰੋਂ ਭੱਜੂਗਾ। ਕਹਿ ਰਹੇ ਜੱਫੀ ਪਾ ਕੇ ਕਹਿ, ਕਹਿ ਬੋਲ ਕੇ ਝਾਕ ਪਾਪਾ ਦੇ ਮੂੰਹ ਵੱਲ, ਝਾਕ ਮੂੰਹ ਵੱਲ ਦੇਖ, ਪਾਪੇ ਦਾ ਮੂੰਹ ਕਿੱਥੇ ਆ? ਹਾਂ ਦੇਖ ਮੂੰਹ ਵੱਲ ਤਾਂ ਦੇਖ ਲੈ ਇੱਕ ਵਾਰੀ। ਕਹਿ ਪਾਪਾ ਗਲਤੀ ਹੋ ਗਈ, ਸੌਰੀ ਕਹਿ ਦੇ।
ਕੋਈ
ਕਹਿ ਮੈਂ ਧਿਆਨ ਰੱਖੂੰਗਾ ਪਾਪਾ, ਹੁਣ ਮੈਂ ਤੁਹਾਡੇ ਕੋਲੇ ਰਵਾਂਗਾ ਪਾਪਾ। ਕਿ ਰੱਖ ਲਓਗੇ ਮੈਨੂੰ?
ਹਾਂਜੀ।
ਪੁੱਛ ਕੇ ਰੱਖ ਲਓਗੇ ਮੈਨੂੰ?
ਰੱਖ ਲਵਾਂਗੇ।
ਹੈਂ?
ਰੱਖ ਲਵਾਂਗੇ ਜੀ।
ਰੱਖ ਲਾਂਗੇ।
ਓ waheguru. ਐਸੀਆਂ ਜਦੋਂ ਤਸਵੀਰਾਂ ਅਸੀਂ ਦੇਖਦੇ ਹਾਂ, ਐਸੇ ਬਿਤਰਾਂਤ ਨੂੰ ਸਾਡੇ ਸਾਹਮਣੇ ਵਰਤਦਿਆਂ ਦੇਖਦੇ ਹਾਂ, ਬਹੁਤ ਭੈਣਾਂ ਨੂੰ ਮਾਵਾਂ ਤੱਕ, ਬਹੁਤ ਮਾਵਾਂ ਨੂੰ ਪੁੱਤਾਂ ਤੱਕ, ਬਹੁਤ ਪੁੱਤਾਂ ਨੂੰ ਮਾਂ-ਬਾਪ ਤੱਕ, ਬਹੁਤ ਨਿੱਕੇ ਨਿੱਕੇ ਬੱਚਿਆਂ ਨੂੰ ਆਪਣੇ ਪਰਿਵਾਰਾਂ ਤੱਕ ਪਹੁੰਚਾਉਣ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੀ ਕਲਯੁੱਗੀਆਂ ਦੀ ਡਿਊਟੀ ਲਾਈ। ਨਹੀਂ ਸਾਡੀ ਤਾਂ ਕੀ ਔਕਾਤ ਸੀ ਵੀ ਇੱਕ ਸੜਕ ਦੇ ਉੱਤੇ ਬੰਦਾ ਪਿਆ ਤੇ ਉਹਦੇ ਸਿਰ 'ਚ ਕੀੜੇ ਪਏ ਆ ਤੇ ਅਸੀਂ ਗਏ ਆਪਣੇ ਘਰੋਂ ਉੱਠ ਕੇ ਚੱਕ ਕੇ ਲਿਆਏ ਗੱਡੀ 'ਚ ਪਾ ਕੇ ਤੇ ਆਪਦੇ ਘਰੇ ਉਹਨੂੰ ਡਰਾਇੰਗ ਰੂਮ 'ਚ ਰੱਖਿਆ ਤੇ ਉਹਦੀ ਨਵਾਇਆ ਧਵਾਇਆ, ਉਹਦੇ ਸਿਰ 'ਚੋਂ ਕੀੜੇ ਕੱਢੇ ਤੇ ਉਹਨੂੰ ਹਸਪਤਾਲ ਦਾਖਲ ਕਰਾ ਕੇ ਉਹਦਾ ਇਲਾਜ ਕਰਾਇਆ। ਸਾਡੀ ਕੀ ਔਕਾਤ ਸੀ ਇੰਨੀ ਵੀ ਅਸੀਂ ਆਪਦੇ ਘਰੇ ਰੱਖ ਕੇ ਇਹਦਾ ਇਲਾਜ ਕਰਾਉਂਦੇ। ਇਹ ਤਾਂ ਮਹਾਰਾਜ ਨੇ ਘਰ ਬਣਾ ਕੇ ਦਿੱਤਾ ਸੱਚੇ ਪਾਤਸ਼ਾਹ ਨੇ, ਉਹਨੇ ਦਵਾਈ ਦਾਰੂ, ਉਹਨੇ ਇਲਾਜ, ਉਹਨੇ ਇੰਨੀ ਹਿੰਮਤ, ਉਹਨੇ ਇਸ ਤਰ੍ਹਾਂ ਦਾ ਟੀਮ, ਇਸ ਤਰ੍ਹਾਂ ਦਾ ਪਰਿਵਾਰ ਬਖਸ਼ਿਆ ਵੀ ਜਿਹੜਾ ਅਸੀਂ ਜਾ ਕੇ ਉੱਥੋਂ ਕਿਸੇ ਨੂੰ ਲਿਆ ਪਾਉਂਦੇ ਆ। ਨਹੀਂ ਸਾਡੀ ਕੀ ਔਕਾਤ ਸੀ ਵੀ ਅਸੀਂ ਸੋਨੀ ਨੂੰ ਲਿਆਉਂਦੇ ਚੱਕ ਕੇ। ਅਸੀਂ ਤਾਂ ਆਪਣੇ ਬਾਪ ਦਾ ਇਲਾਜ ਵੀ ਨਹੀਂ ਕਰਾ ਸਕੇ ਸੀ, ਇੰਨੇ ਵੀ ਜੋਗੇ ਹੈ ਨਹੀਂ ਸੀ ਅਸੀਂ ਤਾਂ। ਪਰ ਕਰੇ ਕਰਾਵੇ ਆਪੇ ਆਪ, ਮਾਨਸ ਕੇ ਨਹੀਂ ਕੁਛ ਹੱਥ। ਜਦੋਂ ਕਰਵਾਉਂਦਾ ਗੁਰੂ ਸਾਹਿਬ ਦੀ ਸੱਚੇ ਪਾਤਸ਼ਾਹ ਦੀ ਜਦੋਂ ਕਿਰਪਾ ਹੁੰਦੀ ਆ ਨਾ, ਤਾਂ ਫਿਰ ਆਪਣੇ ਆਪ ਹੀ ਸਭ ਕੁਝ ਹੁੰਦਾ ਰਹਿੰਦਾ। ਅੱਜ 4 ਮਹੀਨੇ 8 ਦਿਨਾਂ ਬਾਅਦ ਛਿੰਦਾ ਬਾਈ ਆਪਣੇ ਪੁੱਤ ਨੂੰ ਮਿਲਿਆ, ਪਰ ਇਸ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ ਸੀ ਉਹ ਤਾਂ ਕਹਿੰਦਾ ਮੈਨੂੰ ਮਿਲੇ ਨੂੰ। 8-10 ਸਾਲਾਂ ਬਾਅਦ ਮਿਲੇ ਹੋਣਗੇ ਜੀ,
ਇਹ ਘੱਟੋ ਘੱਟ 8-9 ਸਾਲ ਮੰਨ ਕੇ ਚੱਲੋ ਜੀ।
9 ਸਾਲਾਂ ਬਾਅਦ ਪਿਓ ਨੂੰ ਪੁੱਤ ਮਿਲ ਰਿਹਾ ਤੇ ਅਸੀਂ ਉਹਦਾ ਹਿੱਸਾ ਬਣੇ, ਅਸੀਂ ਉਹਦੇ ਗਵਾਹ ਬਣੇ, ਇਹ ਸਾਡੇ ਲਈ ਵੀ ਇੱਕ ਭਾਗਾਂ ਵਾਲੀ ਗੱਲ ਆ। ਪਰ ਹੁਣ ਅਗਲਾ ਜੀਵਨ ਆ ਜਿਹੜਾ ਸੋਨੀ ਦਾ, ਉਹ ਆਪਣੇ ਮਾਂ-ਬਾਪ ਦੇ ਕੋਲੇ ਖੁਸ਼ੀਆਂ ਵਾਲਾ, ਤੰਦਰੁਸਤੀ ਵਾਲਾ, ਮਾਣ ਸਤਿਕਾਰ ਭਰਿਆ ਹੋਵੇ, ਬਸ ਇਹਦੇ ਲਈ ਅਸੀਂ ਕਾਮਨਾ ਕਰਦੇ ਹਾਂ। ਤੁਸੀਂ ਵੀ ਅਰਦਾਸ ਕਰਿਓ ਤੇ ਤੁਹਾਨੂੰ ਬੇਨਤੀ ਵੀ ਸ਼ਿੰਦੇ ਬਾਈ ਵੀ ਜੇ ਹੁਣ ਤੁਸੀਂ ਲੈ ਕੇ ਚੱਲੇ ਹੋ, ਜੇ ਨਹੀਂ ਤੁਹਾਤੋਂ ਸਾਂਭ ਹੁੰਦਾ ਤਾਂ ਹੁਣੇ ਛੱਡ ਜਾਓ, ਕੋਈ ਸਾਨੂੰ ਇਤਰਾਜ਼ ਨਹੀਂ। ਸਾਡੇ ਕੋਲੇ 800 ਮੈਂਬਰ ਰਹਿੰਦੇ, ਇੱਕ ਮੈਂਬਰ ਸਾਡੇ ਨਾਲ ਹੋਰ ਰਹੀ ਜਾਊ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਬੇਨਤੀ ਆ ਜੇ ਹੁਣ ਲੈ ਕੇ ਚੱਲੇ ਹੋ ਤਾਂ ਜ਼ਿੰਮੇਵਾਰੀ ਨਿਭਾਇਓ ਇਹਦੀ। ਇਹਨੂੰ ਦਵਾਈ ਦਵਾਉਣੀ ਆ, ਇਹਨੇ ਕੋਈ ਤੰਗ ਪਰੇਸ਼ਾਨ ਨਹੀਂ ਕਰਦਾ, ਸਾਡੇ ਨਾਲ ਹੀ ਸੇਵਾ ਕਰਾਉਂਦਾ, ਅੰਦਰ ਕੰਮ ਕਰਾਉਂਦਾ ਸਾਡੇ ਨਾਲ, ਇਹ ਭਾਂਡੇ ਟੀਂਡੇ ਚੁਕਵਾਉਂਦਾ, ਪ੍ਰਸ਼ਾਦਾ ਵਰਤਾਉਂਦਾ, ਨਾਲ ਸਾਰੇ ਕੰਮ ਕਰਾਉਂਦਾ। ਕੋਈ ਇਹਨੂੰ ਬਿਜ਼ੀ ਰੱਖਣਾ ਬਸ, ਥੋੜੇ ਬਹੁਤੇ ਕੰਮ 'ਚ ਲਾ ਲਿਓ ਘਰੇ ਕਿਸੇ ਤੇ ਵੀ, ਚਾਹੇ ਬੈਠਾ ਲੱਡੂ ਹੀ ਵੱਟੀ ਜਾਵੇ ਜਾਂ ਕੋਈ ਛੋਟਾ ਮੋਟਾ ਜਿਹੜਾ ਵੀ ਇਹਦੇ ਕੰਮ ਕਰਨ ਵਾਲਾ ਹੋਊਗਾ, ਇਹਨੂੰ ਬਿਜ਼ੀ ਰੱਖਿਓ ਬਸ।
ਠੀਕ। ਸਾਡੇ ਕੋਲ ਅਸੀਂ ਨੀ ਕੋਈ ਬੋਝ ਭਾਰ ਵਾਲਾ ਕੰਮ ਨਹੀਂ ਦਿੰਦੇ ਜੀ।
ਹਾਂ
ਸਾਡੇ ਕੋਲ ਆਪਣੇ ਛੋਟੀ, ਚਲੋ ਆਪਣਾ ਛੋਟਾ ਜਿਹਾ ਕਾਰੋਬਾਰ ਆ। ਥੋੜ੍ਹੇ ਮੋਟੇ ਸਾਡੇ ਭਾਂਡੇ ਭੂੰਡੇ ਕਿਰਾਏ 'ਤੇ ਜਾਂਦੇ ਨੇ ਟੈਂਟ ਦੇ ਜੀ। ਉਨੀ ਕੁ ਇੱਕ ਦੁਕਾਨ ਆ, ਉੱਥੇ ਬੈਠਾ ਰਹੇ, ਨਹੀਂ ਤਾਂ ਉੱਥੇ ਵੀ ਨਹੀਂ ਅਸੀਂ ਕਹਿੰਦੇ ਵੀ ਸਾਡੇ ਘਰੇ ਬੱਚਿਆਂ 'ਚ ਬੈਠਾ ਰਹੇ।
ਬਸ ਉਹੀ ਕਹਿੰਦਾ ਵੀ ਥੋੜਾ ਜਿਹਾ ਤੁਸੀਂ ਧਿਆਨ ਦਿਓ ਬਸ। ਇੱਕ ਵਾਰੀ ਜਦੋਂ ਉਹਨਾਂ ਚ ਰਲ ਮਿਲ ਗਿਆ ਫਿਰ ਇਹਨੇ ਆਪੇ ਰਹੀ ਜਾਣਾ। ਤੇ ਇੱਕ ਇਹਦੀ ਬਾਂਹ ਦੇ ਉੱਤੇ ਨਾ ਇੱਥੇ ਟੈਟੂ ਕਰਵਾ ਕੇ ਇੱਕ ਆਪਣਾ ਮੋਬਾਈਲ ਨੰਬਰ ਕਰਵਾ ਦਿਓ, ਕਿਉਂਕਿ ਕਈ ਵਾਰੀ ਫੇਰ ਕਿਸੇ ਪਾਸੇ ਨੂੰ ਉਹਦਾ ਮੂੰਹ ਹੋ ਜਾਵੇ, ਫਿਰ ਲੱਭੇ ਐਂ ਜਿਵੇਂ ਹੁਣ ਲੱਭਿਆ, ਹਰ ਵਾਰੀ ਕਿਸਮਤ ਸਾਥ ਨਹੀਂ ਦਿੰਦੀ।
ਅੱਛਾ ਜੀ, ਉਹ ਕਰਵਾ ਦੂੰਗਾ ਜੀ।
ਤੇ ਉਹ ਇੱਥੇ ਅਸੀਂ ਫ੍ਰੀ ਲਿਖਾ ਦੂ, ਇੱਥੇ ਲੁਧਿਆਣੇ ਮੁੰਡਾ, ਉਹਦੇ ਕੋਲੇ ਲੈ ਜਿਓ, ਅਸੀਂ ਤੁਹਾਨੂੰ ਨੰਬਰ ਦੇ ਦਿੰਦੇ ਹਾਂ ਉਹਨਾਂ ਦਾ।
ਹਾਂਜੀ,
ਤੇ ਮਲੌਦ ਵੀ ਹੈਗਾ, ਤੁਹਾਨੂੰ ਮਲੌਦ ਨੇੜੇ ਪੈਂਦਾ?
ਮਲੌਦ।
ਨਹੀਂ, ਖੰਨੇ ਹੀ ਹੈਗੀ ਜੀ।
ਨਹੀਂ, ਉੱਥੇ ਸਾਡੇ ਟੀਮ ਦਾ ਮੈਂਬਰ ਆ, ਉਹ ਫ੍ਰੀ ਕਰ ਦੂਗਾ, ਉਹ ਤਾਂ ਪੈਸੇ ਲੈਣਗੇ।
ਕੋਈ ਨਹੀਂ, ਜਦੋਂ ਇੱਥੇ ਲੁਧਿਆਣੇ ਕਰਨਾ, ਇੱਥੇ ਤੁਹਾਡੇ ਕੋਲ ਦਵਾਈ ਲੈਣ ਆਵਾਂਗੇ ਫਿਰ ਕਰ ਦਾਂਗੇ।
ਹਾਂ, ਉਦੋਂ ਮੈਂ ਉਦੋਂ ਬੁਲਾ ਲਾਂਗੇ ਅਸੀਂ, ਉਹ ਕਰ ਦੂ ਤੁਹਾਡਾ ਜਿਵੇਂ।
ਮਾੜਾ ਜਿਹਾ ਹੁਣ ਦੇਖੋ, ਤੁਹਾਡੇ ਕੋਲ 4 ਮਹੀਨੇ ਹੋ ਗਏ ਜਾਂ 5 ਮਹੀਨੇ, ਤੁਹਾਡੇ ਨਾਲ ਜ਼ਿਆਦਾ ਵਰਤੋਂ ਹੋ ਗਈ ਇਹਦੀ। ਤੁਸੀਂ ਵੀ ਇਹਨੂੰ ਮਾੜਾ ਇੱਕ ਵਾਰੀ ਕਿਹੋ ਵੀ ਹੁਣ ਮਾੜਾ ਜਿਹਾ ਉਹ ਹੋਏ ਵੀ ਇਹਦਾ ਵੀ ਮਨ ਹੋਣਾ।
ਸੋਨੂੰ ਹੁਣ ਘਰੇ ਰਹਿਣਾ ਪੁੱਤ, ਡੈਡੀ ਦੀ ਗੱਲ ਮੰਨਣੀ ਹੈ।
ਹੁਣ ਜਿਵੇਂ ਅਸੀਂ ਪਹਿਲਾਂ 7-8 ਵਾਰੀ ਲੈ ਕੇ ਗਏ ਹਾਂ ਜਾਂ ਸ਼ੁਰੂ ਤੋਂ ਲੈ ਜਾਂਦੇ ਹੀ ਹਾਂ, ਉਹ ਇਹ ਸਾਨੂੰ ਵੱਧ ਤੋਂ ਵੱਧ 2 ਦਿਨ 3, ਤੀਜੇ ਦਿਨ ਚੌਥੇ ਦਿਨ ਚਕਮਾ ਦੇ ਕੇ ਭੱਜ ਜਾਂਦਾ।
ਡੈਡੀ ਕਹਿੰਦਾ ਕਿ ਪਾਪਾ?
ਉਹਦੇ ਤਾਂ ਮੈਂ ਹੁਣ ਕੁਛ ਨਹੀਂ ਕਰ ਸਕਦਾ।
ਸੋਨੂੰ ਹੁਣ ਤਾਂ ਨਹੀਂ ਭੱਜੇਗਾ, ਘਰੇ ਰਹੇਗਾ?
ਮੈਂ ਕੋਈ
ਹੁਣ ਦੇਖ ਇੱਧਰ ਝਾਕਤਾ ਨੂੰ, ਹੁਣ ਤੂੰ ਵੱਡਾ ਹੋ ਗਿਆ, ਹੁਣ ਤੂੰ ਨਿੱਕਾ ਤਾਂ ਹੈ ਨਹੀਂ, ਹਨਾ? ਪਹਿਲਾਂ ਤਾਂ ਚਲੋ ਤੂੰ ਛੋਟਾ ਹੁੰਦਾ ਸੀਗਾ, ਹੁਣ ਤੂੰ ਆਪਦੇ ਡੈਡੀ ਕੋਲੇ ਰਹੇਗਾ ਨਾ?
ਬੀੜੀਆਂ ਪੀਂਦਾ ਆ? ਪੱਕੀ ਗੱਲ ਆ, ਫਿਰ ਤਾਂ ਨਜ਼ਾਰੇ ਵਾਲੀ ਗੱਲ ਹੋ ਗਈ।
ਨਹੀਂ, ਹੁਣ ਤਾਂ ਜੀ 4 ਮਹੀਨੇ ਹੋ ਗਏ ਕੁਛ ਵੀ ਨਹੀਂ। ਇੱਥੇ ਬੀੜੀ ਕਿੱਥੇ ਆ? ਇੱਥੇ ਤਾਂ ਗੁਰੂ ਘਰ ਜਾਂਦਾ ਸਵੇਰੇ ਸਾਰੇ ਰੋਜ਼ ਡੇਲੀ ਬਿਨਾਗਾ।
ਮੈਂ ਤਾਂ ਜੀ ਉੱਥੇ ਗੁਰੂ ਘਰ ਦੇ ਵਿੱਚ ਸੀਗੇ ਮਹਾਰਾਜ ਦੇ ਸੰਤਾਂ ਦੇ, ਮੈਂ ਕਿਹਾ ਲੈ ਵੀ ਚੱਲ ਨਜ਼ਾਰੇ ਹੀ ਆ ਗਏ ਆਪਣਾ।
ਆ ਦੇਖੋ ਇੱਥੇ ਇਹਦੇ ਨਾ ਸਿਰ ਦੇ ਵਿੱਚ ਹੁਣ ਤਾਂ ਬਹੁਤ ਛੋਟਾ ਰਹਿ ਗਿਆ ਜੀ ਹੋਲ ਆ, ਸਾਰਾ ਇਹਦਾ ਸਿਰ ਏਦਾਂ ਖੁੱਲਿਆ ਹੋਇਆ ਸੀ ਹਨਾ।
ਆ ਦੇਖਿਆ ਮੈਂ, ਬਾਈ ਨੇ ਮੈਨੂੰ ਸਾਰਾ ਮੋਬਾਈਲ 'ਚ ਦਿਖਾਇਆ ਜੀ।
ਇਹ ਜਦੋਂ ਸ਼ਰਿੰਕ ਹੋ ਜਾਂਦਾ ਫਿਰ ਛੋਟੀ ਜਿਹੀ ਰਹਿ ਜਾਂਦੀ ਆ। ਇੰਨਾ ਵੱਡਾ ਸੀਗਾ ਹੋਲ, ਐਡਾ ਵੱਡਾ।
ਜਦੋਂ ਤੁਸੀਂ ਉਹ ਕੱਢ ਰਹੇ ਸੀ ਇਹਦੇ ਵਿੱਚੋਂ ਦਿਖਾ ਦਿੱਤਾ।
ਹਾਂ, ਤੇ ਹੁਣ ਤਾਂ waheguru ਦੀ ਕਿਰਪਾ ਸੋਨੂੰ ਸਾਡਾ ਜਮਾਂ ਠੀਕ ਆ। ਸੋਨੂੰ ਘਰੇ ਜਾਣਾ ਕਿ ਰਹਿਣਾ ਸਾਡੇ ਕੋਲੇ? ਹੈ ਇੱਧਰ ਦੇਖਤਾ ਨੂੰ, ਰਹਿ ਪਾ ਇੱਥੇ ਹੀ। ਕਿਹਦੇ ਕੋਲੇ ਜਾਣਾ? ਡੈਡੀ ਨਾਲ ਜਾਣਾ? ਚਲੋ ਫਿਰ ਡੈਡੀ ਦੀ ਗੱਲ ਮੰਨਣੀ ਆ ਹੁਣ, ਠੀਕ ਆ?
ਨਾ ਮੰਨੀ ਫੇਰ ਇੱਥੇ ਹੀ ਛੱਡ।
ਮੈਂ ਫਿਰ ਤੁਹਾਨੂੰ ਨਾਲ ਮੁੜ ਕੇ ਪਤਾ ਹੀ ਲੱਗ ਜਾਂਦਾ ਵੀ ਕੀ
ਸੰਦੀਪ ਜੀ ਨੂੰ ਫੋਨ ਲਾ ਦਿਓ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਕਰ ਸਕਦੇ ਆ।
ਸਤਿ ਸ੍ਰੀ ਅਕਾਲ ਸੰਦੀਪ ਵੀਰੇ, ਕੀ ਹਾਲ ਨੇ?
ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਪਹਿਲਾਂ ਤਾਂ ਤੁਹਾਨੂੰ ਵਧਾਈਆਂ ਜੀ, ਤੁਹਾਡੀ ਜਿਹੜੀ ਉਹ ਸੇਵਾ ਕੀਤੀ ਹੋਈ ਸਫਲ ਹੋ ਗਈ ਹੈ। 4 ਮਹੀਨੇ ਤੇ 8 ਦਿਨ ਹੋ ਗਏ ਉਹਨੂੰ, ਜਿਹੜੇ ਮੁੰਡੇ ਨੂੰ ਆਪਾਂ ਲੈ ਕੇ ਗਏ ਸੋਨੂ ਨੂੰ, ਜਿਹਦੇ ਸਿਰ 'ਚ ਕੀੜੇ ਸੀਗੇ।
ਅੱਛਾ ਜੀ, ਅੱਛਾ ਜੀ, ਮਾਲਕ ਦਾ
ਹਾਂ, ਅੱਜ ਉਹ ਆਪਣੇ ਘਰੇ ਚੱਲਿਆ ਜੀ, ਉਹਦਾ ਡੈਡੀ ਲੈਣ ਆਏ ਨੇ ਉਹਨਾਂ ਦੇ, ਉਹ ਲੈ ਘਰ ਚੱਲਿਆ ਆਪਣੇ ਖੰਨੇ।
ਉਹ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਜੀ।
ਚਲੋ ਤੁਹਾਡਾ,
ਚਲੋ ਇਹ ਤਾਂ ਆਪਣਾ ਫਰਜ਼ ਸੀ ਜੀ, ਠੀਕ ਹੈ ਨਾ।
ਹਾਂ ਨਹੀਂ ਚਲੋ ਬਹੁਤ ਵਧੀਆ ਗੱਲ ਆ
ਦੇਖੋ, ਜਿਹੜੀ ਇਨਸਾਨੀਅਤ ਹੁੰਦੀ ਨਾ, ਆਪਾਂ ਮੂੰਹ ਫੇਰ ਕੇ ਚਲੇ ਜਾਈਏ, ਠੀਕ ਹੈ ਨਾ, ਉਹ ਫਿਰ ਮਾਲਕ ਵੀ ਦੇਖਦਾ।
ਜੀ। ਜੀ ਜੀ, ਬਿਲਕੁਲ ਦੇਖਦਾ ਜੀ, ਬਿਲਕੁਲ ਦੇਖਦਾ
ਹਾਂ, ਇਹ ਨਹੀਂ ਹੈ, ਦੇਖੋ ਆਪਾਂ ਇੱਕ ਪਰਿਵਾਰ ਨੂੰ ਘਰ ਦੇ ਜੀ ਆ ਜਿਵੇਂ ਮੰਨ ਲਓ, ਠੀਕ ਹੈ ਨਾ, ਆਪਾਂ ਉਹਨਾਂ ਨੂੰ ਹੀ ਪਰਿਵਾਰ ਸਮਝੀਏ।
ਜੀ। ਜੀ ਜੀ,
ਕੁਛ ਗੁਰੂ ਵਾਲੀ ਰੂਹਾਂ ਆਉਂਦੀਆਂ ਨੇ, ਕੁੱਲ ਜਿਹੜਾ ਸੰਸਾਰ ਆਉਂਦਾ ਉਹਨੂੰ ਹੀ ਪਰਿਵਾਰ ਸਮਝਦੀਆਂ, ਜਿਵੇਂ ਤੁਸੀਂ ਸੇਵਾ ਕਰਨ ਲੱਗੇ ਹੋਏ ਹੋ।
ਨਹੀਂ ਜੀ ਬਿਲਕੁਲ ਜੀ, ਸਾਡਾ ਸਮਾਜ ਵੀ ਸਾਡਾ ਪਰਿਵਾਰ ਆ, ਬਸ ਗੱਲ ਸਮਝਣ ਦੀ ਆ। ਤੇ ਤੁਹਾਡਾ ਉਸ ਦਿਨ ਦਾ ਕੀਤਾ ਉਪਰਾਲਾ ਅੱਜ ਸਫਲ ਹੋਇਆ, ਅੱਜ ਸੋਨੂੰ ਆਪਣੇ ਘਰ ਚੱਲਿਆ ਬਾਈ, ਬਹੁਤ ਧੰਨਵਾਦ ਤੁਹਾਡਾ।
ਚਲੋ ਜੀ, ਸ਼ੁਕਰ ਹੈ ਜੀ, ਮਾਲਕ ਦਾ ਸ਼ੁਕਰ ਹੈ। ਤੁਹਾਡਾ ਵੀਰੋ ਲੱਖ ਲੱਖ ਸ਼ੁਕਰ ਹੈ ਤੁਸੀਂ ਜਿਹੜੀ ਸੇਵਾ ਕਰ ਰਹੇ ਹੋ ਨਾ, ਇਹ ਸਭ ਤੋਂ ਵੱਡੀ ਸੇਵਾ ਹੈ।
ਧੰਨਵਾਦ ਵੀਰ ਜੀ, ਧੰਨਵਾਦ।
ਹਾਂਜੀ ਹਾਂਜੀ,
ਓਕੇ ਵੀਰ ਜੀ, ਓਕੇ।
ਠੀਕ ਹੈ ਵੀਰ ਜੀ, ਮੈਂ ਮਿਲਾਂਗਾ ਤੁਹਾਨੂੰ ਉੱਥੇ ਆ ਕੇ, ਠੀਕ ਹੈ ਨਾ?
ਕੋਈ ਗੱਲ ਨਹੀਂ ਸੰਦੀਪ ਜੀ, ਜਿਉਂਦੇ ਵਸਦੇ ਰਹੋ ਜੀ।
ਠੀਕ ਠੀਕ ਹੈ ਵੀਰ, Waheguru ji ਦੀ ਫਤਿਹ ਜੀ।
Waheguru ਜੀ ਕਾ ਖਾਲਸਾ, waheguru. ਤੇ ਇਸ ਤਰ੍ਹਾਂ ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ, ਜਦੋਂ ਉਹਨਾਂ ਨੂੰ ਦੱਸੀਦਾ, ਉਹ ਵੀ ਆਪਣੇ ਆਪ ਨੂੰ ਵਡਭਾਗੇ ਮਹਿਸੂਸ ਕਰਦੇ ਆ ਵੀ ਯਾਰ ਸਾਡੇ ਰਾਹੀਂ ਮਹਾਰਾਜ ਨੇ ਏਡੀ ਵੱਡੀ ਸੇਵਾ ਲਈ ਆ। ਹੁਣ ਥੋੜ੍ਹੇ ਦਿਨ ਪਹਿਲਾਂ ਇੱਕ ਭੈਣ ਸੀ, ਗੁੰਗੀ ਤੇ ਬੋਲੀ ਸੀ ਉਹ ਭੈਣ, ਤੇ ਉਹ 18 ਸਾਲਾਂ ਬਾਅਦ ਆਪਦੇ ਘਰੇ ਗਈ, ਐਮਪੀ ਦੀ ਰਹਿਣ ਵਾਲੀ ਸੀ, ਐਮਪੀ ਦੀ। ਤੇ ਉਹ ਜਿਹੜੇ ਵੀਰ ਸਾਡੇ ਕੋਲੇ ਛੱਡ ਕੇ ਗਏ ਸੀ ਉਸ ਭੈਣ ਨੂੰ, ਜਦੋਂ ਉਹਨਾਂ ਨੂੰ ਅਸੀਂ ਦੱਸਿਆ, ਉਹ ਵੀ ਮਤਲਬ ਐ ਗਦਗਦ ਹੋ ਉੱਠੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਬਾਈ ਸੱਚੀ ਘਰ ਲੱਭ ਕੇ ਘਰੇ ਚੱਲੀ ਆ ਉਹ ਭੈਣ, ਜਿਹੜੀ ਨਾਂ ਵੀ ਨਹੀਂ ਦੱਸ ਸਕਦੀ ਸੀ ਬੋਲ ਕੇ, ਨਾ ਪੜ੍ਹੀ ਲਿਖੀ ਸੀ, ਨਾ ਲਿਖਣ ਜੋਗੀ ਸੀ, ਨਾ ਬੋਲ, ਨਾ ਉਹਨੂੰ ਸੁਣਦਾ ਹੀ ਸੀ ਕੁਛ। ਐਸੇ ਚਮਤਕਾਰ ਕਈ ਵਾਰੀ ਪਰਮਾਤਮਾ ਆਪਣੇ ਆਪ ਹੀ ਕਰਵਾਉਂਦੇ ਨੇ। ਤੇ ਅੱਜ ਇੱਕ ਵੀਰ ਆਪਣੇ ਪਰਿਵਾਰ ਦੇ ਵਿੱਚ ਜਾ ਰਿਹਾ ਤੇ ਸਾਡੇ ਲਈ ਖੁਸ਼ੀ ਵੀ ਆ। ਫੇਰ ਤੋਂ ਬੇਨਤੀ ਆ ਭਾਈ, ਅਰਦਾਸ ਕਰਿਓ ਇਸ ਵੀਰ ਦੇ ਆਉਣ ਵਾਲੇ ਜੀਵਨ ਵਾਸਤੇ। ਤੇ ਮੰਗੜ ਸਾਹਿਬ ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਸ਼ੁਕਰੀਆ। ਸ਼ਿੰਦੇ ਬਾਈ ਜੀ ਤੁਹਾਡਾ ਵੀ ਬਹੁਤ ਸ਼ੁਕਰੀਆ, ਜਿੱਥੇ ਅੱਧੇ ਰਿਸ਼ਤੇਦਾਰ ਤਾਂ ਮੰਨਣੋਂ ਹੀ ਮੁੱਕਰ ਹੀ ਗਏ ਸੀ ਵੀ ਅਸੀਂ ਜਾਣਦੇ ਵੀ ਨਹੀਂ, ਤੇ ਪਰ ਤੁਸੀਂ ਫੇਰ ਵੀ ਆਏ।
ਨਹੀਂ, ਇਹਨਾਂ ਨੇ ਤਾਂ ਜਦ ਹੀ ਕਹਿਤਾ ਵੀ ਅੱਜ ਹੀ ਚੱਲਦੇ ਹਾਂ।
ਨਹੀਂ ਨਹੀਂ, ਬਹੁਤ ਧੰਨਵਾਦ, ਸ਼ੁਕਰੀਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਵਾਹਿਗੁਰੂ।
ਸੋਨੂੰ ਤੂੰ ਵੀ ਫਤਿਹ ਬੁਲਾ ਦੇ। ਠੀਕ, ਫਤਿਹ, ਠੀਕ ਆ ਭਾਈ।